ਮਾਲਵਾ ਕਲੱਬ ਵੱਲੋਂ ਐਲਾਨ ਹੈ ਵੀ ਜਿੰਨੇ ਵੀ ਜਾਫੀ ਮਾਲਵੇ ਦੇ ਜੱਫੇ ਲਾਉਣਗੇ, ਸਾਰੇ ਮਾਲਵਾ ਕਲੱਬ ਵੱਲੋਂ 200-200 ਡਾਲਰ ਦਿੱਤਾ ਜਾਵੇਗਾ। ਮਨਦੀਪ ਜੀ ਆ ਗਏ ਨੇ। ਇਸ ਸੀਜ਼ਨ ਦੇ ਵਿੱਚ ਇੱਕ ਗੱਲ ਸਿਫਤ ਕਰਨੀ ਬਣਦੀ ਵੀ ਮਨਦੀਪ ਨੇ ਬਹੁਤ ਵੱਡੀ ਜਿਹੜਾ ਉਹ ਰੋਲ ਅਦਾ ਕੀਤਾ ਲੱਖੇ ਤੇ ਮਨਦੀਪ ਦਿਆਲਪੁਰ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਤੀਰਥ ਭਾਈ ਹੈਗਾ, ਤੀਰਥ ਭਾਈ। ਕਿੰਨੇ ਚਾਹੀਦੇ ਆ?
ਆ ਬੈਗ ਦਿਓ ਜੀ ਦੂਜਾ।
ਤਿੰਨ ਕਮੈਂਟਰੀ ਆ ਭਾਜੀ, ਇੱਕ ਦੋ, ਇੱਕ ਹੋਰ ਕਿਹੜੇ ਆ, ਦੂਜੇ ਕਿਹੜੇ ਆ? ਹੋਰ ਕਿਹੜੇ ਆ? ਹੋਰ ਕਿਹੜੇ ਆ ਮਤਲਬ?
ਪਲੀਜ਼ ਆਪਾਂ ਮੈਚ ਜਲਦੀ ਨਾਲ ਸ਼ੁਰੂ ਕਰਵਾ ਦਈਏ।
ਆ ਭਾਜੀ ਵੀ ਕਮੈਂਟਰੀ ਕਰਦਾ।
ਫੈਡਰੇਸ਼ਨ ਨੇ
ਇਹ ਮੁੰਡਾ ਸਪੈਸ਼ਲ ਹੈ, ਆਸਟ੍ਰੇਲੀਆ ਤੋਂ ਆਇਆ।
ਮੇਰੇ ਵੀਰੋ, ਹਿੱਤ ਦੇ ਵਿੱਚ ਇਹ ਫੈਸਲਾ ਲਿਆ ਸੀਗਾ ਵੀ ਮੈਚ ਕੱਲ੍ਹ ਵੀ ਹੋ ਸਕਦੇ ਸਨ,
ਆਸਟ੍ਰੇਲੀਆ ਤੋਂ।
ਤੀਰਥ ਭਾਈ ਪਤਾ ਨਹੀਂ।
ਪਰ ਕਿਸੇ ਖਿਡਾਰੀ ਦੇ ਸੱਟ ਨਾ ਲੱਗੇ, ਤਾਂ ਕਰਕੇ ਕੋਈ ਇਕੱਠ ਨੂੰ ਬੋਨਸ ਨਹੀਂ ਮੇਨ ਦਿੱਤਾ ਗਿਆ ਔਰ ਖਿਡਾਰੀਆਂ ਦੀ ਖੇਡ ਨੂੰ ਔਰ ਕਿਸੇ ਦੇ ਸੱਟ ਨਾ ਲੱਗੇ, ਇਸ ਚੀਜ਼ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਗਿਆ ਹੈ। ਜੇ ਫੈਸਲਾ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਆਪਾਂ ਜ਼ੋਰਦਾਰ ਮਾਰ ਲਈਏ ਵੀ ਕਿਸੇ ਖਿਡਾਰੀ ਦੇ ਸੱਟ ਨਾ ਲੱਗੇ। ਇਕੱਠ ਥੋੜ੍ਹਾ ਮੋਟਾ ਘੱਟ ਵੱਧ ਹੋ ਸਕਦਾ ਹੈ, ਪਰ ਕਹਿੰਦੇ ਕਬੱਡੀ ਨੂੰ ਪਿਆਰ ਕਰਨ ਵਾਲਿਆਂ ਨੇ ਕੋਈ ਅੱਜ ਵੀ ਕਸਰ ਬਿੰਦੂ ਬਾਕੀ ਨਹੀਂ ਛੱਡੀ। ਸੰਗਤ ਵੱਡੀ ਤਾਦਾਦ ਦੇ ਵਿੱਚ ਆਈ ਹੈ। ਬਹੁਤ ਤਗੜਾ ਇਹ ਮੈਚ ਖੇਡਿਆ ਜਾਣਾ ਹੈ। ਬਾਈ ਬੂਟਾ ਜੀ ਤੇ ਤੇਲੂ ਜੀ ਇਸ ਮੈਚ ਦੀ ਗੱਲ ਕਰਨ ਦੇ ਲਈ ਬਿਲਕੁਲ ਤਿਆਰ ਰਹਿਣਗੇ। ਔਰ ਬਹੁਤ ਤਗੜਾ ਮੈਚ, ਗੱਗੀ ਮਾਨ ਤੇ ਬਾਈ ਬੂਟਾ ਉਮਰੀਆਣਾ ਜੀ ਇਸ ਮੈਚ ਦੀ ਗੱਲ ਕਰਨ ਲਈ ਉਹ ਤਿਆਰ ਰਹਿਣਗੇ। ਮੈਦਾਨ ਦੇ ਵੱਲ ਆ ਜਾਣਗੇ। ਗੱਗੀ ਮਾਨ ਨੂੰ ਬੇਨਤੀ ਤੇ ਬਾਈ ਬੂਟਾ ਉਮਰੀਆਣਾ ਜੀ। ਲਓ ਪਹਿਲੀ ਰੇਡ ਠੀਕਰੀ ਵਾਲੀਆ ਬਬਰਾ ਖੇਡ ਮੈਦਾਨ ਦੇ ਵਿੱਚ ਪਾ ਰਿਹਾ। ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਐਨ ਸਿਰੇ ਦਾ ਮੈਚ ਹੈ ਔਰ ਸਾਹਮਣੇ ਧਾਵਾ ਬੋਲ ਦਿੱਤਾ। ਆ ਜਾ ਵੀ ਗੱਗੀ ਮਾਨ ਮੇਰੇ ਵਾਲੇ ਮਾਈਕ ਤੇ, ਦੂਸਰਾ ਮਾਈਕ ਬਾਈ ਬੂਟੇ ਕੋਲ ਪੁੱਜਦਾ ਹੋ ਜਾਵੇਗਾ। ਆਹ ਨੌਜਵਾਨ ਸ਼ੈਲੀ ਹੈ ਤੇ ਬਬਰੇ ਦੇ ਦਰਮਿਆਨ ਪੈ ਗਈ ਟੱਕਰ ਤੇ ਪੁਆਇੰਟ ਜਿਹੜਾ ਮਾਲਵਾ ਕਲੱਬ ਦੇ ਹਿੱਸੇ ਜਾ ਜੁੜਿਆ ਹੈ। ਨੰਬਰ ਇਸ ਵੇਲੇ ਧਾਵੀ ਦੇ ਹਿੱਸੇ ਜਾ ਜੁੜਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਅੰਕਿਤ ਲਾਟ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਵਾਧਾ ਹੋਇਆ ਹੈ। ਚਾਰ ਜਾਫੀ ਤਿਆਰ ਨੇ, ਐਨ ਕਹਿੰਦੇ ਚਾਰਾਂ ਦੇ ਵਿੱਚ ਖਾਨ ਹੈ, ਨਾਲ ਕਹਿੰਦੇ ਬਿੱਲਾ, ਅਰਸ਼ ਤੇ ਫਿਰ ਨੌਜਵਾਨ ਕਹਿੰਦੇ ਗੱਭਰੂ ਬਿੱਲਾ ਖੁਰੜ ਦੀ ਧਰਤੀ ਦਾ। ਹੁਣ ਕਿਹੜਾ ਖਿਡਾਰੀ ਮੁਕਾਬਲਾ ਕਰਦਾ? ਬੂਟੇ ਬਾਈ, ਮਾਈਕ ਆ ਗਿਆ ਤੇ ਕਰ ਦਈਂ ਸਿਫਤ ਯਾਰ।
ਅੱਜ ਦੇ ਦਿਨ ਦਾ ਇਹ ਚੋਟੀ ਦਾ ਮੈਚ ਹੈ। ਆ ਮਾਈਕ ਦੀ ਆਵਾਜ਼ ਖੋਲ੍ਹ ਦਿਓ, ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੁੜੀਏ ਖੇਡ ਕਬੱਡੀ ਦੇ ਨਾਲ ਮੇਰੇ ਮਿੱਤਰੋ, ਰਹਿੰਦੇ ਮੈਚ ਦੀਆਂ ਰਹਿੰਦੀਆਂ ਕਬੱਡੀਆਂ। ਆਹ ਮੁੰਡਾ ਕਹਿੰਦੇ ਅੰਕਿਤ ਲਾਟ ਤੇ ਆ ਜਾਂਦਾ ਗੱਭਰੂ ਬੁੱਕਦਾ। ਇੱਕ ਤਾੜੀ ਉਧਰਲੇ ਬੰਨੇ। ਮੈਂ ਦੇਖਦਾ ਵੀ ਦੁਨੀਆ ਦੇ ਟੌਪਰ ਆਏ ਆ। ਗੁਰਵਿੰਦਰ ਘਾਂਗੇ ਵਾਲਾ ਵੀ ਸਾਡਾ ਭਰਾ ਵਿਸ਼ੇਸ਼ ਤੌਰ ਤੇ ਪੁੱਜਿਆ, ਫੂਲੇ ਵਰਗੇ ਪੁੱਜੇ ਨੇ, ਸਾਰੇ ਵੀਰਾਂ ਦਾ ਜ਼ਿਕਰ ਕਰਾਂਗੇ। ਆਓ ਜੁੜੀਏ ਖੇਡ ਕਬੱਡੀ ਨਾਲ। ਗੱਗੀ ਕਰਦੇ ਧਰਮਪੁਰੇ ਵਾਲੇ ਦੀ ਗੱਲ।
ਹੈਲੋ। ਮਾਲਵੇ ਦੇ ਜਿੰਨੇ ਵੀ ਜਾਫੀ ਜੱਫੇ ਲਾਉਣਗੇ, ਉਹਨਾਂ ਸਾਰੇ ਕਲੱਬ ਮੈਂਬਰਾਂ ਵੱਲੋਂ ਹਰੇਕ ਜੱਫਾ ਜਿਹੜਾ 200-200 ਡਾਲਰ ਦਾ ਲੱਗਣਾ ਹੈ। ਅਮਨ ਨੇ ਗੱਲ ਕੀਤੀ ਵੀ ਅੱਜ ਇਤਿਹਾਸ ਹੈ। ਇਤਿਹਾਸ ਇਸ ਕਰਕੇ ਹੈ ਵੀ ਮੰਡੇ ਦੇ ਦਿਨ ਕਿਸੇ ਬਾਹਰਲੀ ਕੰਟਰੀ ਦੇ ਵਿੱਚ ਇਹ ਪਹਿਲੀ ਵਾਰ ਹੋ ਰਿਹਾ ਵੀ ਮੇਰੇ ਵੀਰੋ ਮੈਚ ਕਰਵਾਏ ਜਾ ਰਹੇ ਆ ਜਿਹੜੇ ਪੈਂਡਿੰਗ ਸੀਗੇ ਕੱਲ੍ਹ ਦੇ। ਇਸ ਸਮੇਂ ਪਹਿਲਾ ਸੈਮੀਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਦੋਨੋਂ ਟੀਮਾਂ ਸਿਰੇ ਦੀਆਂ ਹੈ ਤੇ ਸਿਰੇ ਦੀ ਕਬੱਡੀ ਹੈ। ਇਸ ਸਮੇਂ ਤਰਸੇਮ ਸਿੰਘ ਭੰਡਾਲ ਦਾ ਪੋਤਾ ਖੀਰਾਂ ਵਾਲੀਆ ਹਰਮਨ ਸਿੰਘ ਬੁਲਟ ਪਾ ਕੇ ਵਾਪਸ ਗਿਆ ਹੈ। ਦੋ ਵਾਰ ਸੱਟ ਵੱਜੀ, ਪਹਿਲੀ ਵਾਰ ਸੱਟ ਵੱਜੀ, ਫੇਰ ਉੱਠਿਆ, ਮਿਹਨਤ ਕੀਤੀ, ਫਿਰ ਦੂਜੀ ਵਾਰ ਲੱਤ ਤੇ ਵੱਜੀ, ਫੇਰ ਉੱਠਿਆ, ਮਿਹਨਤ ਕੀਤੀ। ਇਹ ਮਾਹਲੇ ਕਲਾਂ ਦੀ ਧਰਤੀ ਦਾ ਪਾਲ ਇਸ ਸਮੇਂ ਕਬੱਡੀ ਕਬੱਡੀ ਕਰ ਰਿਹਾ ਹੈ। ਚਾਰ ਨੇ, ਚਾਰਾਂ ਦੇ ਵਿੱਚੋਂ ਰਮਦਾਸ ਦਾ ਚੱਕੀ ਕੋਸ਼ਿਸ਼ ਕਰ ਰਿਹਾ ਹੈ, ਪਰ ਪੁਆਇੰਟ ਜਿਹੜਾ ਨੌਜਵਾਨ ਪਾਲ ਮਾਹਲੇ ਵਾਲਾ ਇੱਕ ਲੱਖਾਂ ਵਰਗਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ ਹੈ। ਬੜੇ ਔਖੇ ਰੋਕਣੇ ਤੂਫਾਨ ਪਾਣੀ ਨ੍ਹੇਰੀਆਂ, ਔਖੇ ਰੋਕਣੇ ਖਿਡਾਰੀ ਸਾਨ੍ਹਾਂ ਵਰਗੇ, ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲੀਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਬਲਕਰਨ ਇਸ ਸਮੇਂ ਪਾ ਕੇ ਕਬੱਡੀ ਵਾਪਸ ਗਿਆ ਹੈ। ਬੂਟਾ ਜੀ, ਇਸ ਸਮੇਂ ਠੀਕਰੀਵਾਲ ਪਿੰਡ ਦੇ ਪੰਮੇ ਨੇ ਬਹੁਤ ਤਕੜੀ ਕਬੱਡੀ ਖੇਡੀ ਹੈ। ਉੱਥੋਂ ਦੇ ਬਿੱਟੂ ਵਰਗਿਆਂ ਨੇ ਬਹੁਤ ਦੁਨੀਆ ਤੇ ਗੱਲਾਂ ਵੱਡੀਆਂ ਕਰਵਾਈਆਂ। ਉਸੇ ਪਿੰਡ ਦਾ ਬਬਰਾ ਇਸ ਸਮੇਂ ਕਬੱਡੀ ਕਬੱਡੀ ਕਰ ਰਿਹਾ ਹੈ।
ਬਬਰਾ ਠੀਕਰੀ ਵਾਲੀਆ ਕਬੱਡੀ ਪਾ ਰਿਹਾ। ਮਾਲਵਾ ਕਬੱਡੀ ਕਲੱਬ ਦੇ ਪ੍ਰਧਾਨ ਜਗਦੇਵ ਸਿੰਘ ਜੀ ਪ੍ਰਧਾਨ ਰਾਮੋ ਵਾਲਾ, ਉਧਰ ਦੀਪੇ ਬਰਾੜ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਗੈਰੀ ਬਰਾੜ ਜੀ ਦਾ ਸਤਿਕਾਰਯੋਗ ਸਾਡੇ ਭਰਾ ਹੈਮਿਲਟਨ ਤੋਂ ਬਾਬਾ ਹੈਮਿਲਟਨ ਜੀ ਪੁੱਜੇ ਨੇ। ਬਹੁਤ ਵੱਡੇ ਸਤਿਕਾਰ ਵੱਡੇ ਵੀਰ ਨੇ ਪੁੱਜਦੇ ਕੀਤੇ ਆ। ਵੀ ਉਹ ਪਲਾਟੀ ਦੇ ਕਹਿੰਦੇ ਹਿੱਸੇ ਇੱਕ ਜੱਫੇ ਦਾ ਵਾਧਾ ਹੋ ਗਿਆ। ਇਧਰਲੇ ਬੰਨੇ ਵਿਕਾਸ ਦੀ ਪਾਈ ਹੋਈ ਰੇਡ, ਫੈਸਲਾ ਹੋ ਗਿਆ, ਜੱਫਾ ਇੱਧਰ ਵੀ ਲੱਗ ਗਿਆ। ਤਾੜੀਆਂ ਮਾਰ ਦਿਓ। ਮਾਲਵਾ ਕਬੱਡੀ ਕਲੱਬ ਵਾਲੇ ਕਹਿੰਦੇ 200 ਡਾਲਰ ਹਰੇਕ ਜੱਫੇ ਦਾ ਹੈ। ਅਵਤਾਰ ਸਿੰਘ ਜੀ ਤਾਰੀ, ਆਰਤੀਰ ਸਿੰਘ ਜੀ ਅਟਵਾਲ ਸਾਹਿਬ ਦਾ ਵੱਡੇ ਪੱਧਰ ਤੇ ਧੰਨਵਾਦ, ਸਤਨਾਮ ਸਿੰਘ ਜੀ ਬੈਂਸ ਸਾਹਿਬ ਦਾ। ਆਓ ਕਹਿੰਦੇ ਜਲਵੇੜੇ ਵਾਲਾ, ਧਰਮਪੁਰੇ ਵਾਲਾ, ਇਹ ਸਾਹਮਣੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਰਮਦਾਸ ਦਾ ਚੱਕੀ ਚੋਟੀ ਦਾ ਮੱਲ ਹੈ। ਬਾਬਾ ਲੱਡਾ ਵੀ ਆਇਆ ਹੈ, ਉਹਦਾ ਵੀ ਸਤਿਕਾਰ। ਇੰਦਰ ਵੀ ਆਇਆ, ਤਲਵੰਡੀ ਰਾਇਆ, ਨੰਦੌਰ ਦੇ ਨਿੱਕੇ ਵਰਗੇ ਵੱਡੇ ਨੇ। ਬੁਲਟ ਆ ਗਿਆ ਗੱਗੀ।
ਬੁਲਟ ਦੀ ਕਬੱਡੀ ਹੈ, ਬੁਲਟ ਦੀ ਕਬੱਡੀ ਹੈ। ਪਹਿਲਾ ਸੈਮੀਫਾਈਨਲ ਖੇਡਿਆ ਜਾ ਰਿਹਾ ਹੈ। ਆਓ ਸੂਰਜ ਦੀ ਕਹਿੰਦੇ ਰੌਸ਼ਨੀ ਐਨ ਅਸਮਾਨ ਦੇ ਵਿੱਚ। ਇੱਕ ਕੰਨੀ ਤੇ ਮੈਂ ਵੇਖਦਾ ਬੁਲਟ ਹੈ, ਦੂਜੇ ਪਾਸੇ ਲੋਹਾਰੇ ਵਾਲਾ ਨੌਜਵਾਨ ਅਰਸ਼ ਕੋਸ਼ਿਸ਼ ਕਰ ਰਿਹਾ ਹੈ, ਪਰ ਪੁਆਇੰਟ ਜਿਹੜਾ ਬੁਲਟ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ। ਪਾਲ ਇਸ ਸਮੇਂ ਮਾਹਲੇ ਵਾਲਾ ਕਬੱਡੀ ਕਬੱਡੀ ਕਰ ਰਿਹਾ ਹੈ। ਇੱਕ ਵੱਡਾ ਪਾਲ ਮਾਹਲੇ ਦਾ ਤਗੜੀ ਕਬੱਡੀ ਖੇਡਿਆ ਹੈ। ਇੱਕ ਇਹ ਪਾਲ ਆ। ਹੁਣ ਚਾਰਾਂ ਜਾਫੀਆਂ ਦੇ ਵਿੱਚੋਂ ਰਮਦਾਸ ਵਾਲਾ ਚੱਕੀ ਕਰਦਾ ਹੋਇਆ ਕੋਸ਼ਿਸ਼, ਪਰ ਪੁਆਇੰਟ ਜਿਹੜਾ ਨੌਜਵਾਨ ਧਾਵੀ ਆਪਣੀ ਟੀਮ ਦੇ ਹਿੱਸੇ ਲੱਖਾਂ ਵਰਗਾ ਨੰਬਰ ਜੋੜ ਚੁੱਕਿਆ ਹੈ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਹੈ। ਮੰਡੇ ਦਾ ਦਿਨ ਹੈ ਮੇਰੇ ਵੀਰੋ, ਔਰ ਵੀਕਡੇ ਦੇ ਵਿੱਚ ਆ ਜਾਂਦਾ। ਸਾਰੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਜਿੰਨੇ ਜਿੰਨੇ ਵੀ ਆ ਰਹੇ ਹੈ, ਸਾਰੇ ਜਿੰਨੇ ਪਹੁੰਚ ਚੁੱਕੇ ਹੋ, ਫੋਨ ਲਾ ਦਿਓ।
ਸਾਰੇ ਵੀਰਾਂ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ ਹੈ। ਲਓ ਸਾਹਮਣੇ ਕਹਿੰਦੇ ਅੰਕਿਤ ਲਾੜ ਦੀ ਕਬੱਡੀ ਪੈ ਰਹੀ ਖੇਡ ਮੈਦਾਨ ਵਿੱਚ। ਆ ਬੱਲੇ ਬੱਲੇ ਬਿੱਲਾ ਬਨੂੜ ਆ ਕੋਸ਼ਿਸ਼ ਕਰ ਰਿਹਾ ਹੈ। ਪਾਲ ਰਣੀਏ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ, ਜੱਸਾ ਮਾਨੂਕੇ, ਉਹਨਾਂ ਦਾ ਵੀ ਵੱਡੇ ਪੱਧਰ ਤੇ ਵੱਡਾ ਸਤਿਕਾਰ। 200 ਡਾਲਰ ਹਰੇਕ ਜੱਫੇ ਦਾ। ਸੁੱਖੇ ਸ਼ੋਕਰ ਦੀ ਟੀਮ ਹੈ, ਕੁਲਵਿੰਦਰ ਸੋਹਲ ਹੋਰਾਂ ਦੀ ਟੀਮ ਆ, ਦੀਪ ਮਠੱਟੇ ਦੀ ਟੀਮ ਖੇਡ ਰਹੀ ਹੈ। ਐਨ ਚੋਟੀ ਦਾ ਮੈਚ ਠਿੱਕਰੀ ਵਾਲੀਆ ਬਬਰਾ ਕਬੱਡੀ ਪਾ ਰਿਹਾ ਹੈ, ਬਲਕਾਰ ਸਿੰਘ ਹੈ, ਦੋ ਸਰਦਾਰਾਂ ਦੀ ਟੱਕਰ ਹੈ। ਚੱਕੀ ਤੇ ਬਬਰਾ, ਚੱਕੀ ਤੇ ਬਬਰਾ, ਚੱਕੀ ਤੇ ਬਬਰਾ, ਚੱਕੀ ਤੇ ਬਬਰਾ, ਮੁਕਾਬਲਾ ਸਿਰੇ ਦਾ ਮੇਰੇ ਮਿੱਤਰੋ, ਲੱਗਾ ਪਿਆ ਜ਼ੋਰ। ਬੇ ਆਫ ਪਲਾਂਟੀ ਤੇ ਕਹਿੰਦੇ ਮਾਲਵਾ ਦੀ ਖੇਡ ਕਲੱਬ। ਤਾੜੀਆਂ ਮਾਰ ਦਿਓ ਇੱਕ ਵਾਰੀ ਕਿ ਲੱਗ ਗਿਆ ਜੱਫਾ, ਧਾਵੀ ਗਿਆ ਡੱਕਿਆ ਕਿ
ਕਬੱਡੀ ਇਸ ਸਮੇਂ ਧੰਨਵਾਦ ਹੈ ਮੇਰੇ ਵੀਰੋ, ਕਿਉਂਕਿ ਉਹਨਾਂ ਦੀ ਪਰਮਿਸ਼ਨ ਦੇ ਨਾਲ ਹੀ ਆਪਾਂ ਆਖੀਏ ਨਾ ਵੀ ਉਹ ਮੇਨ ਧੁਰਾ ਨੇ, ਉਹਨਾਂ ਨੇ ਆਖਿਆ, ਇਜਾਜ਼ਤ ਦਿੱਤੀ। ਤੀਰ ਸਿੰਘ ਅਟਵਾਲ ਹੋਣਾਂ ਨੇ ਉਦਮ ਕੀਤਾ ਹੈ, ਜਿਨ੍ਹਾਂ ਨੇ ਵੀ ਉਦਮ ਕੀਤਾ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਜਿਹੜਾ ਚੱਕੀ ਨੇ ਜੱਫਾ ਲਾਇਆ, ਦੀਪ ਮਠੱਡਾ ਜੀ ਕਹਿੰਦੇ 200 ਡਾਲਰ ਸਾਡੇ ਵੱਲੋਂ ਇਸ ਜੱਫੇ ਦਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦੀਪ ਮਠੱਡਾ ਜੀ ਦਾ। ਹੈਪੀ ਚਰਨ, ਹੈਪੀ ਰਾਏ ਔਰ ਇਹਨਾਂ ਵੀਰਾਂ ਵੱਲੋਂ ਵੱਡੇ ਮਾਨ ਸਨਮਾਨ ਹੈ। ਹੈਰੀ ਬਾਬੇ ਦਾ ਸਤਿਕਾਰ ਕਰੀਏ। ਠਿੱਕਰੀ ਵਾਲੀਆ ਬਬਰਾ, ਇਧਰਲੇ ਬੰਨੇ ਕੁਲਵਿੰਦਰ ਜਲਵੇੜੇ ਵਾਲਾ, ਧਰਮਪੁਰੇ ਵਾਲੇ ਨਾਲ ਕਹਿੰਦੇ ਟਾਵੇਂ ਟਾਵੇਂ ਖਹਿੰਦੇ। ਆਪ ਕਹਿੰਦੇ ਪਹਿਲਾ ਸੈਮੀ ਤੇ ਫਿਰ ਦੂਜਾ ਸੈਮੀ। ਮਾਲਵਾ ਕਬੱਡੀ ਕਲੱਬ ਵਾਲੇ ਕਹਿੰਦੇ 2-200 ਡਾਲਰ। ਲੈ ਵੀ ਗੱਗੀ ਬੁਲਟ ਦੀ ਕਰਦੇ ਸਿਫਤ ਸੋਹਣਿਆ।
ਤਾਰੀ ਟਰੰਗੇ ਵਾਲਾ ਰਣਜੀਤ ਰਾਏ ਤੇ ਦੀਪ ਮਠੱਡਾ ਆਖ ਰਹੇ ਆ ਵੀ ਹਰੇਕ ਜੱਫਾ ਬੇ ਆਫ ਪਲੈਂਟੀ ਦਾ 2-200 ਡਾਲਰ ਦਾ ਲੱਗਣਾ। ਟੱਕਰ ਜਵਾਨੀ ਦੋਨਾਂ ਮੁੰਡਿਆਂ ਤੇ ਚੜ੍ਹੀ ਹੋਈ ਹੈ। ਕੁਤਬੇ ਵਾਲਾ ਬਿੱਲਾ ਇਸ ਸਮੇਂ ਕੋਸ਼ਿਸ਼ ਕਰ ਰਿਹਾ ਹੈ। ਕੁਤਬਾ ਬਾਹਮਣੀਆਂ ਬੜੇ ਮਸ਼ਹੂਰ ਨਗਰ ਨੇ ਮੇਰੇ ਵੀਰੋ, ਦੋ ਪਿੰਡ ਹੈ, ਪਰ ਪੰਜਾਬ ਦੇ ਕਈ ਦੋ ਪਿੰਡ ਇੱਕ ਨਾਮ ਨਾਲ ਬੋਲੇ ਜਾਂਦੇ ਹੈ। ਮਾਲੇ ਵਾਲਾ ਪਾਲ, ਲਲਤੋਂ ਵਾਲੇ ਰੋਮੀ ਨੇ ਮਿਹਨਤ ਕਰਵਾਈ ਹੈ ਤੇ ਲਲਤੋਂ ਵਾਲੇ ਰੋਮੀ ਦਾ ਵੀ ਕਿਸੇ ਸਮੇਂ ਮੇਰੇ ਵੀਰੋ ਨਾਮ ਚੱਲਿਆ। ਲਓ ਸਾਹਮਣੇ ਪਾਈ ਹੋਈ ਕਬੱਡੀ ਤੇ ਇੱਕ ਪਾਸੇ ਮੈਂ ਵੇਖਦਾ ਆਓ ਬੇ ਆਫ ਪਲਾਂਟੀ ਦੀ ਟੀਮ ਦਾ ਜਾਫੀ ਕਰਦਾ ਹੋਇਆ ਕੋਸ਼ਿਸ਼ ਨੌਜਵਾਨ, ਪਰ ਪੁਆਇੰਟ ਜਿਹੜਾ ਪਾਲ ਮਾਲੇ ਦੀ ਧਰਤੀ ਦਾ, ਨੱਚਦਾ ਟੱਪਦਾ, 24-25 ਕੁ ਸਾਲ ਦੀ ਉਮਰ ਹੈ। ਅੰਕਿਤ ਲਾਠ ਦੀ ਕਬੱਡੀ ਹੈ। ਲਓ ਸਾਹਮਣੇ ਇਸ ਸਮੇਂ।
ਲਓ ਕਹਿੰਦੇ ਅੰਕਿਤ ਲਾਠ ਕਬੱਡੀ ਪਾ ਰਿਹਾ। ਗੁਰਜੀਤ ਭੱਠਲ ਸਾਹਿਬ ਦਾ ਵੀ ਵੱਡੇ ਪੱਧਰ ਤੇ ਧੰਨਵਾਦ ਹੈ। ਬਾਈ ਗੁਰਭੇਜ ਬਘੇਲਾ ਤੇ ਗੁਰਪ੍ਰੀਤ ਬਘੇਲਾ, ਉਹਨਾਂ ਦਾ ਵੀ ਵੱਡਾ ਸਤਿਕਾਰ ਹੈ। ਦਲਜੀਤ ਮਹਿਮੇ ਸਰਜੇ ਵਾਲਾ ਸਾਡਾ ਭਰਾ ਤੇ ਨਾਲ ਮਨਪ੍ਰੀਤ ਰਾਮੋਵਾਲੀਆ, ਜਿਨ੍ਹਾਂ ਦੀ ਟੀਮ ਖੇਡ ਰਹੀ ਹੈ। 200 ਡਾਲਰ ਹੈ। ਉਧਰ ਬੇ ਆਫ ਪਲਾਂਟੀ ਨਿਊਜ਼ੀਲੈਂਡ ਦੀ ਖੇਡ ਕਲੱਬ, ਇਹ ਭੈਣੀ ਵਾਲਾ ਖਾਨ ਲੱਗੀ ਪਈ ਜਾਨ। ਆਹ ਬੱਲੇ ਬੱਲੇ ਹੁੰਦੀ ਹੋਈ ਮੈਦਾਨ ਦੇ ਵਿੱਚ। ਆਹ ਮੇਰੀ ਕਬੱਡੀ, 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 ਕਬੱਡੀ ਦੇ ਨੰਬਰ ਧਾਵੀ ਦਾ ਮੇਰੇ ਮਿੱਤਰੋ।
ਨੰਬਰ ਧਾਵੀ ਦਾ। ਹਰੇਕ ਜੱਫਾ ਬੇ ਆਫ ਪਲਾਂਟੀ ਦਾ 5-500 ਡਾਲਰ ਦਾ ਲੱਗਣਾ। ਉਹਨਾਂ ਦੇ ਸਪੋਰਟਰ ਆਖ ਰਹੇ ਰਣਜੀਤ ਰਾਏ, ਦੀਪਾ ਮਠੱਡਾ, ਤਾਰੀ ਟਰੰਗਾ ਔਰ ਕਮਲ ਮਨਜੋਤ ਹੋਣਾਂ ਦੀ ਟੀਮ ਹੈ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜਿਹੜੇ ਵੱਡਾ ਖਰਚਾ ਕਰਦੇ। ਆਓ ਮੋਟੇ ਪੱਟਾਂ ਨੂੰ ਮਾਰੀ ਖਿੱਚ, ਮਾਰਦਾ ਆਓ ਬਾਹਰ ਕੱਢ ਕੇ ਚੋਬਰ ਨੇ ਥੱਲੇ ਸੁੱਟਿਆ। ਦੁਨੀਆ ਏ ਕੁੱਕੂ ਆਖਦੀ। ਕੁੱਕੂ ਇਸ ਸਮੇਂ ਤਕੜਾ ਜੱਫਾ ਲਾ ਕੇ ਪੁਆਇੰਟ ਦਾ ਵਾਧਾ। ਬੇ ਆਫ ਪਲਾਂਟੀ ਦੀ ਟੀਮ ਲਈ 500 ਡਾਲਰ ਦਾ ਜੱਫਾ ਲੱਗਿਆ ਹੈ ਤੇ ਬਲਕਰਨ ਇਸ ਸਮੇਂ ਕਲਿਆਣਾ ਵਾਲਾ ਕਬੱਡੀ ਕਬੱਡੀ ਕਰ ਰਿਹਾ, ਥੋੜਾ ਜਿਹਾ ਝੁਕਿਆ ਹੈ ਕਿ ਝੁਕ ਜਾ ਕਪਾਹ ਦੀਏ ਛਿੱਟੀਏ ਨੀ ਪਤਲੋ ਦੀ ਬਾਂਹ ਥੱਕ ਗਈ। ਇਸ ਸਮੇਂ ਪਾਈ ਹੋਈ ਕਬੱਡੀ ਤੇ ਸੁਰਖਪੁਰੀਆ ਯੋਧਾ ਪਰਲੀ ਕੰਨੀ ਤੇ ਹੈ, ਨਾਲ ਮੇਰੇ ਵੀਰੋ ਲੋਹਾਰੇ ਵਾਲਾ ਅਰਸ਼ ਹੈ, ਟੱਕਰ ਯੋਧੇ ਨਾਲ ਹੋ ਗਈ ਹੈ। ਦੂਜੇ ਪਾਸੇ ਨੌਜਵਾਨ ਬਲਕਰਨ ਕਲਿਆਣਾ ਵਾਲਾ ਲੱਗਿਆ ਪਿਆ ਜ਼ੋਰ।
ਲਓ ਲੱਗਾ ਪਿਆ ਜ਼ੋਰ, ਹਿੱਕ ਦੇ ਜ਼ੋਰ ਨਾਲ ਜੱਫਾ ਲਾਇਆ ਮਾਲਵਾ ਕਬੱਡੀ ਵਾਲੇ ਨੇ 200 ਡਾਲਰ। ਉਧਰ ਦੀਪ ਮਠੱਡਾ ਜੀ, ਉਹਨਾਂ ਦੀ ਸਾਰੀ ਕਲੱਬ ਦੇ ਪ੍ਰਮੋਟਰ ਕਹਿੰਦੇ ਆ, ਜਿੰਨੇ ਜੱਫੇ ਜਾਫੀ ਲਾਉਣਗੇ, ਹਰ ਜੱਫੇ ਦਾ ਕਹਿੰਦੇ 5-500 ਡਾਲਰ ਦਿੱਤਾ ਜਾਣਾ ਹੈ। ਮਨਜੋਤ ਕਮਲ ਦਾ, ਤੋਚੇ ਭਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਅਗਲੇ ਮੈਚ ਦੇ ਵਿੱਚ ਕਹਿੰਦੇ ਸੁਲਤਾਨ ਨੇ ਆਉਣਾ ਹੈ। ਅਗਲੇ ਮੈਚ ਦੇ ਵਿੱਚ ਰਵੀ ਸਾਹੋਕੇ ਪਿੰਡ ਵਾਲਾ ਦੁਨੀਆ ਦਾ ਟੌਪਰ ਪੁੱਜੂ। ਮੇਰੇ ਮਿੱਤਰੋ, ਗੱਲਾਂ ਵੱਡੀਆਂ ਹੋਣਗੀਆਂ, ਐਨ ਵੱਖਰਾ ਨਜ਼ਾਰਾ ਹੋਊ ਖੇਡ ਕਬੱਡੀ ਦਾ। ਆ ਜਿਹੜੇ ਮਾਨ ਸਨਮਾਨ ਆ, ਉੱਥੇ ਪਹੁੰਚਦੇ ਕਰ ਦਿਓ ਜੀ ਪਲੀਜ਼। ਇਹ ਕੁੱਕੂ ਦੇ ਮਾਨ ਸਨਮਾਨ ਨੇ, ਮਨਜੋਤ ਤੇ ਸਾਡਾ ਕਮਲ, ਸੁੱਖਾ ਰਾਜੂ ਪਿੰਡ ਵਾਲੇ ਵੀਰ। ਲੈ ਵੀ ਕੁੱਕੂ ਲਈ ਮਾਇਆ ਦੇ ਗੱਫੇ ਲੱਗੀ ਪਾਲ।
ਪਾਲ ਦੀ ਕਬੱਡੀ, ਪਾਲ ਇਦਾਂ ਦੇ ਸਰੀਰ ਦੇ ਵਿੱਚ ਸਿੱਧਵਾਂ ਵਾਲਾ ਜੱਸਾ ਤਗੜੀ ਕਬੱਡੀ ਖੇਡਿਆ। ਜਦੋਂ ਦੁੱਲਾ ਬੱਗਿਆਂ ਵਾਲਾ ਖੇਡਣ ਲੱਗਿਆ, ਉਹਦਾ ਵੀ ਇਦਾਂ ਦਾ ਸਰੀਰ ਸੀਗਾ। ਕਾਲੇ ਸੰਘਿਆਂ ਵਾਲੇ ਤਾਜੇ ਦਾ ਵੀ ਇਦਾਂ ਦਾ ਸਰੀਰ ਸੀਗਾ। ਮੇਰੇ ਵੀਰੋ, ਦੁਨੀਆ ਤੇ ਵੱਡੀਆਂ ਗੱਲਾਂ ਕਰਵਾਈਆਂ। ਮੈਨੂੰ ਲੱਗਦਾ ਵੀ ਮਿਲਨ ਨੇ ਜੱਫਾ ਲਾਇਆ, ਕਾਲੇ ਸੰਘਿਆਂ ਪਿੰਡ ਦਾ ਮਿਲਨ ਇਸ ਸਮੇਂ ਤਕੜਾ ਜੱਫਾ ਲਾ ਗਿਆ। ਇਹਦਾ ਦੌਰ ਹੈ, ਇਹਦਾ ਸਮਾਂ ਮੇਰੇ ਵੀਰੋ, ਤੇ ਜਿਨ੍ਹਾਂ ਦਾ ਸਮਾਂ ਹੁੰਦਾ, ਉਹਨਾਂ ਦਾ ਬੱਲੇ ਬੱਲੇ ਕਰਵਾਉਣਾ ਸੁਭਾਵਿਕ ਗੱਲ ਹੋ ਜਾਂਦੀ ਹੈ। ਇਸ ਸਮੇਂ ਹਰਮਨ ਸਿੰਘ ਬੁਲਟ ਦੀ ਕਬੱਡੀ, ਦੂਜੇ ਪਾਸੇ ਲੋਹਾਰੇ ਵਾਲਾ ਅਰਸ਼, ਬਾਬਾ ਦਾਮੂ ਸ਼ਾਹ ਦੀ ਧਰਤੀ। ਲੱਗਿਆ ਪਿਆ ਜ਼ੋਰ, ਫੜਿਆ ਹੋਇਆ ਗੁੱਟ, ਫੜਿਆ ਹੋਇਆ ਗੁੱਟ ਗਿਆ ਛੁੱਟ, ਫੜਿਆ ਹੋਇਆ ਗੁੱਟ ਤੇ ਪੁਆਇੰਟ ਦਾ ਵਾਧਾ ਵੇ ਆਫ ਪਲੈਂਟੀ the team ਦੇ ਹਿੱਸੇ ਹੋ ਚੁੱਕਿਆ ਹੈ। 5-500 ਡਾਲਰ ਦਾ ਜੱਫਾ ਲੱਗਣਾ ਹੈ ਹਰੇ 200 ਡਾਲਰ ਬੁਲਟ ਦੇ ਲਈ ਰਣਜੀਤ ਰਾਏ ਤਾਰੀ ਤੇ ਦੀਪ ਮਠੱਡਾ ਦੇ ਵੱਲੋਂ। ਕੁਲਵਿੰਦਰ ਸਿੰਘ ਜਲਵੇੜੇ ਵਾਲਾ ਇਸ ਸਮੇਂ ਸਿੱਖੀ ਸਰੂਪ ਦੇ ਵਿੱਚ ਕਬੱਡੀ ਕਬੱਡੀ ਕਰ ਰਹੇ ਆ। ਆਓ ਸ਼ੈਲੀ ਦੇ ਨਾਲ ਹੱਥ ਜੋੜੀ ਹੋਈ ਹੈ, ਸ਼ੈਲੀ ਦੇ ਨਾਲ ਹੱਥ ਜੋੜੀ ਹੋਈ ਹੈ। ਆਓ ਸ਼ੈਲੀ ਦੇ ਨਾਲ ਟੱਕਰ ਹੋਈ ਹੈ, ਸ਼ੈਲੀ ਦੇ ਨਾਲ ਟੱਕਰ ਹੋਈ ਹੈ।
ਆਓ ਟੱਕਰ, ਟੱਕਰ, ਟੱਕਰ ਸਿਰੇ ਦੀ ਮੇਰੇ ਮਿੱਤਰੋ, 500।
ਆਓ ਸਿਰਾ।
500 ਡਾਲਰ ਦਾ ਜੱਫਾ ਲੱਗ ਗਿਆ ਇਧਰਲੇ ਬੰਨੇ ਖੇਡ ਮੈਦਾਨ ਦੇ ਵਿੱਚ। ਕਮਲ, ਮਨਜੋਤ, ਦੀਪ ਮਠੱਡੇ ਹੋਰਾਂ ਨੇ ਵੱਡੇ ਪਿਆਰ ਦਿੱਤੇ ਆ। ਆਓ ਪੈਂਦੀ ਹੋਈ ਰੇਡ ਹੈ। ਇਧਰ ਮਾਲਵੇ ਦਾ ਕਿਹੜਾ ਜਾਫੀ ਬਹਿ ਜਾ ਬਹਿ ਜਾ ਕਰਾ ਦੂ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਚਾਰੇ ਚੋਟੀ ਦੇ ਤਿਆਰ ਨੇ। ਖੇਡ ਕਬੱਡੀ ਦਾ 911 ਪੁੱਜਿਆ ਹੋਇਆ ਗੁਰਵਿੰਦਰ ਘਾਂਗੇ ਵਾਲਾ, ਉਹਦਾ ਵੀ ਵੱਡੇ ਪੱਧਰ ਤੇ ਧੰਨਵਾਦ ਹੈ। ਆਹ ਪਾਲ ਮਾਹਲੇ ਵਾਲਾ, ਹੱਥ ਲਾ ਕੇ ਜਾਫੀ ਨੂੰ ਪਾਲ ਹਵਾ 'ਚ ਉੱਡਿਆ ਆਵੇ। ਨੀਨਾ ਨੀਨਾ ਹੁੰਦੀ ਹੈ, ਮੁੰਡਾ ਕੌਡੀ ਦਿਮਾਗ ਨਾ ਪਾਵੇ, ਬੁਲਟ ਬੁਲਟ ਹੁੰਦੀ ਹੈ, ਮੁੰਡਾ ਕੋਈ ਦਿਮਾਗ ਨਾ ਪਾਵੇ। ਅਮਨ ਲੋਪੋ ਜੀ ਦਾ, ਅਮਰੀਕ ਖੋਸੇ ਕੋਟਲੇ ਦਾ, ਤੇਲੂ ਭੱਟੀ ਜੀ ਦਾ ਤੇ ਗੱਗੀ ਮਾਨ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਇੰਦਰਪਾਲ ਜੀ ਠੋਕ ਵਜਾ ਕੇ ਫੈਸਲੇ ਦੇ ਰਹੇ ਨੇ। ਜੰਡ ਕੋਹਾਲੇ ਦਾ, ਸਾਡੇ ਬਿੰਦੂ ਵੱਡੇ ਵੀਰ ਦਾ। ਤੀਰਥ ਸਿੰਘ ਜੀ ਅਟਵਾਲ ਸਾਹਿਬ ਸਮੇਂ ਦੀਆਂ ਬਾਤਾਂ ਪਾ ਰਹੇ ਨੇ। ਇਧਰ ਕਹਿੰਦੇ ਕਪਤਾਨ ਦਾ ਵੀਰ ਬਲਕਰਨ, ਗੱਗੀ ਵੇਖ ਪੈਂਦੀ ਕਬੱਡੀ ਤੇ।
ਕਲਿਆਣਾ ਵਾਲਾ ਬਲਕਰਨ ਮੇਰੇ ਵੀਰੋ, ਜਿਸ ਇਲਾਕੇ ਨੇ ਪਿੱਥੋਂ ਦਾ ਸ਼ੀਰਾ ਪੈਦਾ ਕੀਤਾ, ਜਿਸ ਇਲਾਕੇ ਨੇ ਬਠਿੰਡੇ ਵਾਲਾ ਕਰਨੈਲ ਪੈਦਾ ਕੀਤਾ ਹੈ, ਇਹ ਉਸ ਇਲਾਕੇ ਦਾ ਹੈ, ਇਹ ਉਸ ਇਲਾਕੇ ਦਾ ਕਪਤਾਨ ਦਾ ਵੀਰ ਇਸ ਸਮੇਂ ਕਬੱਡੀ ਹੈ। ਚਾਰਾਂ ਜਾਫੀਆਂ ਦੇ ਵਿੱਚੋਂ ਯੋਧਾ ਸੁਰਖਪੁਰੀਆ ਵੱਡਾ ਮੱਲ ਹੈ ਖੇਡ ਕਬੱਡੀ ਦਾ। ਸੁਰਖਪੁਰੀਆ ਯੋਧਾ
ਇਸ ਸਮੇਂ ਉੱਚੇ ਲੰਮੇ ਕੱਦ ਦੇ ਵਿੱਚ ਕੋਸ਼ਿਸ਼ ਕਰ ਰਿਹਾ ਹੈ, ਪਰ ਪੁਆਇੰਟ ਜਿਹੜਾ ਨੌਜਵਾਨ ਧਾਵੀ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ ਹੈ। ਸਿਰੇ ਦੀਆਂ ਟੀਮਾਂ, ਸਿਰੇ ਦੀ ਬਾਜੀ ਕਿ ਦੂਰੋਂ ਲਿਸ਼ਕਾਂ ਮਾਰਦੀ ਚਮਕਦੀ ਹੋਈ ਬਾਡੀ। ਆਓ ਸਾਹਮਣੇ ਬਰੂਸ ਪੁਲਮਨ ਪਾਰਕ ਦੇ ਵਿੱਚ ਪੈ ਰਹੀ ਹੈ, ਪੈ ਰਹੀ ਹੈ ਸ਼ੇਰਾਂ ਦੀ ਕੌਡੀ। ਲਓ ਇਸ ਸਮੇਂ ਨੌਜਵਾਨ ਦੀ ਕਬੱਡੀ ਹੈ। ਚਾਰਾਂ ਜਾਫੀਆਂ ਦੇ ਵਿੱਚ ਮੈਂ ਵੇਖਦਾ ਵੀ ਇੱਕ ਕੰਨੀ ਤੇ ਰਮਦਾਸ ਵਾਲਾ ਚੱਕੀ ਹੈ, ਨਾਲ ਕੁੱਕੂ ਵਰਗੇ ਤੇ ਸ਼ੈਲੀ ਵਰਗੇ ਮਿਲਣ ਕਾਲੇ ਸੰਘਿਆਂ ਦੀ ਧਰਤੀ ਦਾ ਆਏ ਚੱਕੀ। ਆਓ ਜਾਂਦਾ ਜਿਹੜਾ ਫੱਟੇ ਚੱਕੀ, ਇਹ ਆ ਰਮਦਾਸ ਵਾਲਾ ਚੱਕੀ, ਜਿਹੜਾ ਦੁਨੀਆ ਤੇ ਵੱਡੀਆਂ ਗੱਲਾਂ ਕਰਦਾ, ਇਸ ਸਮੇਂ ਲੱਗਿਆ ਪਿਆ
ਓਏ ਹੋਏ ਹੋਏ ਹੋਏ, ਮਾਝੇ ਵਾਲਾ, ਮਾਝੇ ਵਾਲਾ, ਮਾਝੇ ਵਾਲਾ, ਮਾਝੇ ਵਾਲਾ, ਰਮਦਾਸ ਵਾਲਾ ਚੱਕੀ ਜਾਂਦਾ ਫੱਟੇ ਚੱਕੀ, ਭੱਜ ਲੈ, ਭੱਜ ਲੈ ਲਾਲੀ, ਖਿੱਚ, ਖਿੱਚ, ਪਰ ਚੱਕੀ ਕਹਿੰਦਾ।
ਚੱਕੀ ਕਹਿੰਦਾ ਬਈ ਜਿਨ੍ਹਾਂ ਜਿਨ੍ਹਾਂ ਨੂੰ ਆਹ ਜੱਫੇ ਦਾ ਨਜ਼ਾਰਾ ਆਇਆ, ਚੱਕੀ ਲਈ ਤਾੜੀਆਂ ਇੱਕ ਵਾਰ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਸਿਰੇ ਦਾ ਜੱਫਾ ਲਾ ਕੇ ਚੱਕੀ ਨੇ ਇੱਕ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਬੂਟਾ ਜੀ, ਹਰਮਨ ਸਿੰਘ ਬੁਲਟ ਫੇਰ ਕਬੱਡੀ ਤੇ ਆ ਗਿਆ।
ਲਓ ਤਰਸੇਮ ਸਿੰਘ ਢਾਲ ਦੇ ਪੋਤੇ ਦੀ ਕਬੱਡੀ ਪੈ ਰਹੀ ਆ ਮੇਰੇ ਮਿੱਤਰੋ। ਕੱਲ੍ਹ ਜੱਫੇ ਵੀ ਲਾ ਗਿਆ, ਰੇਡਾਂ ਵੀ ਪਾ ਗਿਆ। ਆਹ ਮੁੰਡਾ ਕਹਿੰਦੇ ਸਿਰਾ ਕਰਵਾ ਗਿਆ। ਇੱਧਰ 500-500 ਡਾਲਰ ਹੈ ਵੀ ਉਹ ਪਲੈਂਟੀ ਨਿਊਜ਼ੀਲੈਂਡ ਦੀ ਖੇਡ ਕਲੱਬ ਦੀਆਂ ਗੱਲਾਂ ਨੇ। ਔਰ ਵੱਡੇ ਪੱਧਰ ਤੇ ਮਾਲਵਾ ਕਬੱਡੀ ਕਲੱਬ ਦੇ ਕਹਿੰਦੇ ਜਾਫੀਆਂ ਲਈ 200-200 ਡਾਲਰ ਵੱਡੇ ਪੱਧਰ ਤੇ ਮਾਨ ਦਿੱਤਾ ਜਾਊਗਾ। ਉਧਰ ਸਾਡਾ ਗੁਰਭੇਜ ਬਘੇਲੇ ਦਾ ਵੱਡੇ ਪੱਧਰ ਤੇ ਧੰਨਵਾਦ, ਗੁਰਪ੍ਰੀਤ ਬਘੇਲਾ ਜੀ ਹੈ, ਸਾਡੇ ਵੱਡੇ ਵੀਰ ਨੇ, ਸਾਰਿਆਂ ਦਾ ਸਤਿਕਾਰ। ਜਿੱਤ ਕੋਈ ਮਰਜ਼ੀ ਜਾਵੇ, ਪਰ ਜਿੱਤ ਕਬੱਡੀ ਦੀ ਹੋਣੀ ਹੈ। ਲੱਖੇ ਬਡਾਲੇ ਫਾਟਕ ਦਾ, ਬਿੱਲੇ ਮੂਸਾਪੁਰੀਏ ਦਾ, ਕਾਲੇ ਕੌਲਗੜੀਏ ਦਾ, ਬਾਬਾ ਹਮਿੰਟਨ ਜੀ ਵਿਸ਼ੇਸ਼ ਤੌਰ ਤੇ ਪੁੱਜੇ ਆ, ਨਾਲ ਸਾਡਾ ਖੁਸ਼ੀ ਕੜਿਆਣੇ ਵਾਲਾ ਭਰਾ। ਚਾਰਾਂ ਬੁਲਾਰਿਆਂ ਲਈ ਬਹੁਤ ਵੱਡੇ ਮਾਨ ਬਾਬਾ ਹਮਿੰਟਨ ਨੇ ਪੁੱਜਦੇ ਕੀਤੇ ਆ, ਉਹਨਾਂ ਦਾ ਬਹੁਤ ਵੱਡੇ ਪੱਧਰ ਤੇ ਧੰਨਵਾਦ ਹੈ। ਖਿਡਾਰੀਆਂ ਦੇ ਹੱਕ ਦੇ ਵਿੱਚ ਵੀ ਖੜਦੇ ਆ, ਵੱਡੇ ਸਨਮਾਨ ਕਰਦੇ ਆ ਔਰ ਬਹੁਤ ਵੱਡਾ ਧੰਨਵਾਦ ਹੈ ਬਾਬਾ ਜੀ ਦਾ ਸਤਿਕਾਰ।
ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮੇਰੀ ਬੇਨਤੀ ਹੈ, ਅਗਲੇ ਸੈਮੀਫਾਈਨਲ ਦੀਆਂ ਟੀਮਾਂ, SBS ਦੀ ਟੀਮ ਰਵੀ ਸਾਹੋਕੇ ਗਰਾਊਂਡ ਦੇ ਵਿੱਚ ਆ ਗਏ ਹੈ। ਵਿਰੋਧੀ ਟੀਮ ਜਿਹੜੀ ਯੂਨਾਈਟਿਡ ਟੀ ਪੁੱਕੀ ਦੀ ਟੀਮ ਹੈ, ਦੀਪ ਮਠੱਡਾ ਜੀ ਮੇਰਾ ਖਿਆਲ ਹੈ, ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹ ਵੀ ਆ ਜਾਣ। ਔਰ ਪਹਿਲਾਂ ਗੱਲ ਕੀਤੀ ਹੈ ਵੀ ਇਹ ਵਧੀਆ ਹੈ, ਕਿਉਂਕਿ ਇੰਨਾ ਖਰਚਾ ਜਦੋਂ ਕਲੱਬਾਂ ਨੇ ਕੀਤਾ ਹੁੰਦਾ ਹੈ ਤੇ ਟਰਾਫੀ ਦਾ ਦੀਪ ਮਠੱਡਿਆਂ ਵਾਲਾ ਨਿਤਾਰਾ ਨਾ ਹੋਵੇ ਤੇ ਗੱਲ ਫਬਦੀ ਨਹੀਂ। ਇਹ ਸਿੱਖ ਖੇਡਾਂ ਵਾਲੇ ਵੀ ਮੈਂ ਕਹਿੰਦਾ ਵੀ ਤੀਰਥ ਨੇ ਜਿਹੜਾ ਉਦਮ ਚੱਕਿਆ ਵੀ ਕਰਾਉਣਾ ਹੀ ਕਰਾਉਣਾ ਮੈਚ, ਤੇ ਵਧੀਆ ਗੱਲ ਹੈ। ਪਾਲ ਮਾਲੇ ਵਾਲਾ ਤਿਆਰ ਬਰ ਤਿਆਰ ਨਹੀਂ, ਪਰ ਬੁਲਟ ਖੀਰਾ ਵਾਲੀਆ ਇਸ ਸਮੇਂ ਲਾਈਨ ਤੇ ਖੜਾ ਤਿਆਰ ਬਰ ਤਿਆਰ ਹੈ। ਸਮੁੰਦਰ ਜਿਹਾ ਕੱਦ ਹੈ, ਸਮੁੰਦਰ ਜਿਹੇ ਕੱਦ ਕਾਠ ਦੇ ਵਿੱਚ ਫੁੱਲਾਂ ਵਾਲੀਆ ਛਿੰਦਰੀ ਤਕੜੀ ਕਬੱਡੀ ਖੇਡਿਆ ਹੈ, ਠੀਕਰੀ ਵਾਲੀਆ ਬਿੱਟੂ ਤਕੜੀ ਕਬੱਡੀ ਖੇਡਿਆ ਹੈ, ਇਬਰਾਹੀਮ ਵਾਲ ਦਾ ਸੋਨੂ ਤਕੜੀ ਕਬੱਡੀ ਖੇਡਿਆ ਹੈ ਔਰ ਸਮੁੰਦਰ ਜਿਹੇ ਕੱਦਾਂ ਵਾਲੇ ਖਿਡਾਰੀਆਂ ਨੇ ਵੱਡੀਆਂ ਵੱਡੀਆਂ ਗੱਲਾਂ ਕਰਵਾਈਆਂ। ਹਾਂਜੀ ਬੂਟਾ ਜੀ।
ਜਿਵੇਂ ਸੁਲਤਾਨ ਪੁੱਜ ਗਿਆ, ਜਿਵੇਂ ਰਵੀ ਸਾਹੋਕੇ ਵਾਲਾ ਪੁੱਜ ਗਿਆ, ਪਰਮਜੀਤ ਪੁਰੀਏ ਬਾਗੀ ਨੇ ਵੀ ਪੁੱਜ ਜਾਣਾ ਤੇ ਟਾਰਜਨ ਖੇਡ ਕਬੱਡੀ ਦਾ ਵੱਡਾ ਜਾਫੀ ਮਨਜੋਤ ਮਾਛੀਵਾੜਾ ਸਾਹਿਬ ਦਾ, ਇਹ ਸਾਰੇ ਹੀ ਟੱਪਰ ਆਉਣੇ ਆ। ਬਿੱਲਾ ਮੂਸਾਪੁਰੀਆ ਸ਼ੇਰਗਿੱਲ ਖੜਾ ਹੈ। ਲੈ ਵੀ ਬਿੱਲਿਆ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਵੀਰਾ। ਅੱਜ ਸਾਡੇ ਭਰਾ ਦਾ ਵੱਡੇ ਪੱਧਰ ਤੇ ਜਨਮ ਦਿਨ ਹੈ, ਬਹੁਤ ਸਤਿਕਾਰ ਸਾਡੇ ਵੀਰ ਦਾ ਬਿੱਲਾ ਮੂਸਾਪੁਰੀਆ। ਖੇਡਾਂ ਵਿੱਚੋਂ ਖੇਡ ਕਬੱਡੀ, ਸ਼ਾਨ ਪੰਜਾਬੀਆਂ ਦੀ, ਇਹਦੇ ਵਿੱਚ ਹੀ ਵਸਦੀ ਲੋਕੋ ਜਾਨ ਪੰਜਾਬੀਆਂ ਦੀ। ਵਿੱਚ ਮੈਦਾਨ ਦੇ ਭਿੜਨਾ ਹੁੰਦਾ ਕੰਮ ਦਲੇਰਾਂ ਦਾ। ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ। ਇਹ ਬੱਬਰ ਸ਼ੇਰ ਹੈ, ਇਹ ਘੱਟ ਰੁਕਦਾ। ਹਲਕਾ ਜਿਹਾ ਟੱਚ ਲਾ ਕੇ ਆ ਜਾਂਦਾ ਹਰਮਨ ਬੁਲਟ ਖੀਰਾ ਵਾਲੀਆ। ਲਓ ਮਾਲੇ ਵਾਲਾ ਪਾਲ ਕਬੱਡੀ ਪਾ ਰਿਹਾ।
ਮਾਲੇ ਵਾਲਾ ਪਾਲ ਕਬੱਡੀ ਪਾ ਰਿਹਾ ਹੈ। 25 ਕੁ ਸਾਲ ਦੀ ਉਮਰ ਹੈ ਮੇਰੇ ਵੀਰੋ, ਸੋਹਣਾ ਕੱਦ ਕਾਠ ਹੈ, ਹਲਕਾ ਸਰੀਰ ਹੈ। ਇਸ ਸਮੇਂ ਵੱਡਾ ਮੱਲ ਕਬੱਡੀ ਦਾ ਚੜ੍ਹਦੀ ਵਰੇਸ ਦੇ ਵਿੱਚ ਕਬੱਡੀ ਕਬੱਡੀ ਕਰ ਰਿਹਾ ਹੈ। ਚੱਕੀ ਰਮਦਾਸ ਦਾ ਵੀ ਅੱਜ ਕਹਿੰਦੇ ਜਨਮ ਦਿਨ ਹੈ। ਆਓ ਸਾਹਮਣੇ ਪਾਈ ਹੋਈ ਕਬੱਡੀ ਚਾਰ। $200 ਟਰੰਗੇ ਵਾਲੇ ਤਾਰੀ ਦੇ ਵੱਲੋਂ ਬੁਲਟ ਦੇ ਲਈ। ਆਓ ਸਾਹਮਣੇ ਮਾਰ ਕੇ ਛਾਲ, ਇੱਕ ਲੱਖਾਂ ਵਰਗਾ ਨੰਬਰ। ਨਾਲ ਰਣਜੀਤ ਰਾਏ ਜੀ ਤੇ ਦੀਪ ਮਠੱਡਾ ਜੀ, ਉਹਨਾਂ ਵੱਲੋਂ ਬੁਲਟ ਦੇ ਲਈ $200 ਦਾ ਜਿਹੜਾ ਮਾਣ ਸਨਮਾਨ ਪਹੁੰਚਿਆ ਹੈ। ਅਮਰੀਕ ਆਇਆ ਹੈ ਔਰ ਲੋਪੋ ਦਾ ਅਮਨ, ਸਾਰਿਆਂ ਨੇ ਸੀਜ਼ਨ ਬੜਾ ਮੇਰੇ ਵੀਰੋ ਵਧੀਆ ਨਿਭਾਇਆ ਇੱਥੋਂ ਦਾ। ਤੇਲੂ ਭੱਟੀ ਜੀ ਹੈ ਔਰ ਨਾਲ ਬੂਟਾ ਉਮਰੀਆਣਾ ਜੀ, ਪ੍ਰਸਿੱਧ ਬੁਲਾਰੇ, ਪੁਰਾਣੇ ਸਮੇਂ ਤੋਂ ਮੇਰੇ ਵੀਰੋ ਮਾਂ ਖੇਡ ਕਬੱਡੀ ਦੀ ਸੇਵਾ ਕਰਦੇ ਆ ਰਹੇ ਆ। ਆਓ ਜੋਧਾ ਸੁਰਖਪੁਰੀਆ ਯੋਧਾ ਇਸ ਸਮੇਂ ਕੋਸ਼ਿਸ਼ ਕਰ ਰਿਹਾ ਹੈ। ਜੂੜੇ ਤੇ ਚਿੱਟਾ ਰੁਮਾਲ ਹੈ। ਬਲਵਿੰਦਰ ਸਿੰਘ ਫਿੱਡੇ ਦਾ ਸਮਾਂ ਰਿਹਾ ਜੂੜੇ ਤੇ ਬੰਨ੍ਹ ਕੇ ਚਿੱਟਾ ਰੁਮਾਲ। ਆਓ ਮੇਰੇ ਵੀਰੋ, ਕਾਲੇ ਸੰਘਿਆਂ ਵਾਲੇ ਤੋਚੀ ਦਾ ਸਮਾਂ ਰਿਹਾ। ਆਓ ਸਾਹਮਣੇ ਪਈ ਹੋਈ ਕਬੱਡੀ ਇਸ ਨੌਜਵਾਨ ਦੀ। ਅੱਜ ਸਮਾਂ ਅੰਬੇ ਵਰਗਿਆਂ ਦਾ ਹੈ ਔਰ ਕਿਸੇ ਸਮੇਂ ਸਮਾਂ ਸੋਨੂ ਇਬਰਾਹੀਮ ਵਾਲ ਹੁਣਾਂ ਦਾ ਰਿਹਾ ਹੈ। ਅੱਜ ਸਮਾਂ ਸੱਤੂ ਖਡੂਰ ਹੁਣਾਂ ਦਾ, ਲੱਡੇ ਹੁਣਾਂ ਦਾ ਔਰ ਇਹਨਾਂ ਨੌਜਵਾਨਾਂ ਦਾ, ਚੱਕੀ ਹੁਣਾਂ ਦਾ। ਇਸ ਸਮੇਂ ਅਗਲੀ ਕਬੱਡੀ ਮੈਦਾਨ ਦੇ ਵਿੱਚ, ਮੈਨੂੰ ਲੱਗਦਾ ਵੀ ਮੈਚ ਮੈਂ ਤੇ ਕਹਿੰਦਾ ਬੂਟਾ ਜੀ ਚੱਲਣ ਦਿਓ, ਸਵਾਦ ਹੀ ਬਹੁਤ ਆ ਰਿਹਾ ਹੈ।
ਸਮਾਪਤ ਹੈ।
ਪਰ ਕਹਿੰਦੇ ਹੁੰਦੇ ਆ ਵੀ ਕਾਪੀ ਇਜਾਜ਼ਤ ਨਹੀਂ ਦਿੰਦੀ ਵੀ ਅੱਗੇ ਮੈਚ ਤੋਰੀਏ, ਮੈਚ ਸਮਾਪਤ ਹੈ।
ਰਾਜੂ ਭਿੰਡਰ ਜੀ ਦਾ ਤੇ ਗੋਲਡੀ ਭਿੰਡਰ ਦਾ ਵੀ ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਤੇ ਧੰਨਵਾਦ ਹੈ। ਅਮਨ ਜੀ, ਕਿੰਨੇ ਕਿੰਨੇ ਨੰਬਰ ਨੇ? ਅਮਨ ਕੁੱਲੇ ਵਾਲੀਆ ਸਾਡਾ ਭਰਾ, ਅਮਨ ਕੁੱਲੇ ਵਾਲੀਆ। ਲਿਆ ਵੀ ਅਮਨ, ਲੈ ਵੀ ਭੱਟੀਆ, ਨੰਬਰ ਦੱਸ ਦਈਏ। 31 ਨੰਬਰ ਆ ਮਾਲਵਾ ਕਬੱਡੀ ਕਲੱਬ ਦੇ, ਬੇ ਆਫ ਪਲੈਂਟੀ ਕਬੱਡੀ ਕਲੱਬ ਟਰੰਗੇ ਦੇ ਨੰਬਰ ਨੇ 41.5। 40.5 ਨੰਬਰ ਲੈ ਕੇ ਫਾਈਨਲ ਦੇ ਵਿੱਚ ਪੁੱਜ ਗਈ ਹੈ ਅਵਤਾਰ ਸਿੰਘ ਜੀ ਤਾਰੀ ਸਾਹਿਬ ਹੋਰਾਂ ਦੀ ਟੀਮ। ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਨੇ, ਉਹ ਵੀ ਬਿਲਕੁਲ ਤਿਆਰ ਬਰ ਤਿਆਰ ਹੈ।
ਤਿਆਰ ਬਰ ਤਿਆਰ। ਮੇਰੀ ਬੇਨਤੀ ਹੈ, ਜਿਹੜੇ ਪੈਸੇ ਬੇ ਆਫ ਪਲੈਂਟੀ the team ਦੇ ਸਪਾਂਸਰਾਂ ਨੇ ਬੁਲਾਏ ਸੀਗੇ ਵੀਰੇ, ਪਲੇਅਰਾਂ ਨੂੰ ਬੇਨਤੀ ਹੈ, ਉਹ ਸਾਰੇ ਤੁਸੀਂ ਉਹ ਉਹਨਾਂ ਤੋਂ ਹੀ ਫੜਨੇ ਆ, ਉਹ ਮੇਰੇ ਕੋਲ ਨਹੀਂ, ਉਹ ਉਹਨਾਂ ਦੀ ਜ਼ਿੰਮੇਵਾਰੀ ਹੈ, ਉਹ ਪਤਾ ਹੀ ਉਹਨਾਂ ਨੇ ਦੇ ਦੇਣੇ ਆ। ਸੋ ਕਿਰਪਾ ਕਰਕੇ ਕੋਈ ਵੀ ਮੇਰਾ ਵੀਰ ਪਲੇਅਰ ਉਹ ਉਹਨਾਂ ਨਾਲ ਸੰਪਰਕ ਕਰ ਲਿਓ, ਤਾਰੀ ਭਾਜੀ ਹੁਣੀ, ਰਣਜੀਤ ਰਾਏ ਜੀ ਤੇ ਦੀਪ ਮਠੱਡਾ ਜੀ। ਤੇ ਮਾਈਕ ਤੇ ਅਮਰੀਕ ਖੋਸਾ ਕੋਟਲਾ। ਅਮਨ ਸਵਾਵਾਂ ਵੀਰੇ, ਦੱਸ ਦਿਓ ਕਿਹਦੀਆਂ ਅਗਲੀਆਂ ਤੇ ਜਰੂਰ ਸਾਡੇ ਤੱਕ ਦੱਸ ਦਿਓ। SBS club Ravi ਆਇਆ ਸਾਹੋਕੇ ਵਾਲਾ।
ਮੈਂ ਬੇਨਤੀ ਕਰਾਂਗਾ ਵੀ ਜਿਹੜੀਆਂ ਕੁਰਸੀਆਂ ਬੈਕ ਸਾਈਡ ਹੋਰ ਪਈਆਂ, ਸਾਡੀਆਂ ਮਾਤਾਵਾਂ, ਭੈਣਾਂ, ਬੱਚੇ, ਬਜ਼ੁਰਗ ਆਏ ਨੇ, ਇਧਰਲੀ ਸਾਈਡ ਥੋੜ੍ਹੀ ਜਿਹੀ ਜਿਹੜੀ ਜਗ੍ਹਾ ਆਪਣੀਆਂ ਮਾਤਾਵਾਂ ਭੈਣਾਂ ਨੂੰ ਦੇ ਦਈਏ ਆਪਾਂ। ਇਧਰਲੀ ਸਾਈਡ ਸਾਹਮਣੇ ਇਹ ਕੁਰਸੀਆਂ ਉਧਰ ਹੋਰ ਪਈਆਂ, ਉਹ ਵੀ ਵੀਰ ਲਿਆ ਕੇ ਇਹਨਾਂ ਮੈਚਾਂ ਦਾ ਆਨੰਦ ਮਾਣਨਗੇ। ਤਿੰਨ ਮੈਚ ਹੋਣੇ ਆ, ਤਿੰਨੇ ਚੋਟੀ ਦੇ ਜਾਣੇ। ਅਮਰੀਕ ਖੋਸਾ ਕੋਟਲਾ ਜੀ ਤੇ ਅਮਨ ਲੋਪੋ ਜੀ, ਤਿੰਨ ਮੁਕਾਬਲੇ ਨੇ, ਇੱਕ ਹੋ ਚੁੱਕਿਆ ਹੈ, ਦੂਜਾ ਸੈਮੀ, ਫੇਰ ਫਾਈਨਲ। ਬਹੁਤ ਸਤਿਕਾਰ ਗੁਰਜੀਤ ਸਿੰਘ ਜੀ ਭੱਠਲ, ਬਾਈ ਜੱਸਾ ਮਾਣੂਕੇ ਸਾਡਾ ਵੱਡਾ ਭਰਾ, ਸੁਖਪਾਲ ਸਿੰਘ ਜੀ ਕੁੱਕੂ ਮਾਨ, ਲਵ ਪੰਜਾਬ ਤੋਂ, ਨਾਲ ਅੰਸ਼ ਮਾਨ ਦਾ, ਵਰਿੰਦਰ ਬਘੇਲੇ ਦਾ ਸਤਿਕਾਰ ਕਰੀਏ।
ਕਾਬਲ ਸਿੰਘ ਜੀ ਅਟਵਾਲ ਸਾਹਿਬ ਦਾ ਵੀ ਵਿਸ਼ੇਸ਼ ਤੌਰ ਤੇ ਸਤਿਕਾਰ। ਅਮਰੀਕ ਖੋਸਾ ਕੋਟਲਾ ਤੇ ਅਮਨ ਲੋਪੋ ਸਾਡੇ ਭਰਾ।
ਲੋਪੋ ਜੀ। ਮੇਰੀ ਬੇਨਤੀ ਹੈ, ਯੂਨਾਈਟਿਡ ਕਬੱਡੀ ਕਲੱਬ ਟੀ ਪੁੱਕੀ ਦੀ ਟੀਮ ਹਾਲੇ ਤੱਕ ਗਰਾਊਂਡ 'ਚ ਨਹੀਂ ਆਈ। ਆਓ, ਸਾਹਮਣੇ ਗਰਾਊਂਡ ਦੇ ਵਿੱਚ ਆ ਗਈ ਹੈ। ਇੱਕ ਪਲੇਅਰ ਉਹਨਾਂ ਦਾ ਗਰਾਊਂਡ 'ਚ ਆ ਗਿਆ। ਹਾਂਜੀ ਬਾਈ ਜੀ, ਦੋ ਆ ਗਏ। ਠੀਕ ਹੈ ਜੀ ਮਹਾਰਾਜ। ਵਿਸ਼ੇਸ਼ ਤੌਰ ਤੇ ਆਸਟ੍ਰੇਲੀਆ ਤੋਂ ਸਾਡੇ ਦਰਮਿਆਨ ਮਨਵੀਰ, ਇੰਦਰ ਬਰਿਆਣਾ ਤੇ ਬਿੰਦਰ ਦੋਸਾਂਝ ਜੀ, ਇਹਨਾਂ ਦੀ ਫਲਾਈਟ ਤੇ ਮੈਨੂੰ ਲੱਗਦਾ ਵਧਾਈ ਵਧੂਈ ਲੱਗਦੀ ਇਹਨਾਂ ਨੇ। ਵੈਸੇ ਤੇ ਇਹਨਾਂ ਨੇ ਚਲੇ ਜਾਣਾ ਸੀਗਾ, ਚੱਲੇ ਐ। ਅੱਛਾ, ਇਹ ਤਾਂ ਉਦਾਂ ਹੀ ਦੇਖਣ ਹੀ ਆਏ ਆ, ਸ਼ੁਗਲ ਮੇਲਾ ਜਿੱਦਾਂ ਕਹਿੰਦੇ ਹੁੰਦੇ ਆ, ਪਰ ਇਕੱਠ ਬਹੁਤ ਹੋ ਗਿਆ। ਯੂਨਾਈਟਿਡ ਟੀ ਪੁੱਕੀ ਦੀ ਟੀਮ, ਮਨਜੋਤ ਆ ਗਿਆ ਹੈ ਤੇ ਨਾਲ ਮੈਨੂੰ ਲੱਗਦਾ ਮਨਜੋਤ ਰੁੜਕੇ ਵਾਲਾ ਮੁੰਡਾ ਆਇਆ ਨੌਜਵਾਨ, ਇਹ ਵੀ ਮੁੰਡਾ ਔਰ ਮੇਰੇ ਵੀਰੋ ਪਿਛਲੇ ਸੀਜ਼ਨ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਬੜੀ ਸੋਹਣੀ ਖੇਡ ਦਾ ਮਾਲਕ ਹੈ। ਮੇਰੇ ਵਾਲੇ ਮਾਈਕ ਤੇ ਅਮਰੀਕ ਖੋਸਾ ਕੋਟਲਾ ਜੀ।
ਪਹਿਲਾ ਮੈਚ ਵੀ ਬਹੁਤ ਤਗੜਾ ਖੇਡਿਆ ਗਿਆ ਮਾਲਵਾ ਤੇ ਬੇ ਆਫ ਪਲੈਂਟੀ the. Bay of plenty ਨੇ ਉਹ ਮੈਚ ਜਿੱਤ ਕੇ ਫਾਈਨਲ ਦੇ ਸਿੱਖ ਖੇਡਾਂ ਦੇ ਕਹਿੰਦੇ ਫਾਈਨਲ ਦੇ ਵਿੱਚ।